ਹੁਣ ਅਸੀਂ ਤੈਨੂੰ ਦੱਸਦੇ ਹਾਂ ਕਿ ਅਸੀਂ ਕਿਸ ਰੂਪ 'ਚ ਤੇਰੇ ਨਾਲ ਹੋਵਾਂਗੇ। ਗੁਰੂ ਸਾਹਿਬ ਨੇ ਫਿਰ ਭਾਈ ਵਿਨੋਦ ਸਿੰਘ, ਕਾਹਨ ਸਿੰਘ, ਵਿਜੇ ਸਿੰਘ, ਬਾਜ ਸਿੰਘ ਤੇ ਭਾਈ ਰਾਮ ਸਿੰਘ ਨੂੰ ਅੱਗੇ ਬੁਲਾਇਆ। ਇਹ ਨੇ ਪੰਜ ਪਿਆਰੇ, ਇਹਨਾਂ ਦੇ ਰੂਪ 'ਚ ਅਸੀਂ ਹਰ ਵੇਲੇ ਤੇਰੇ ਨਾਲ ਹੋਵਾਂਗੇ। ਇਹਨਾਂ ਦੀ ਰਜ਼ਾ 'ਚ ਰਹਿ ਕੇ ਤੈਨੂੰ ਚੱਲਣਾ ਪਵੇਗਾ। ਇਹਨਾਂ ਦੇ ਹੁਕਮ ਨੂੰ ਤੂੰ ਅਟਲ ਕਰਕੇ ਮੰਨੇਗਾ।
ਜੋ ਹੁਕਮ ਗੁਰੂ ਸਾਹਿਬ ਜੀ।
ਫਿਰ ਗੁਰੂ ਸਾਹਿਬ ਨੇ ਪੰਜਾਂ ਪਿਆਰਿਆਂ ਨੂੰ ਸਮਝਾਇਆ, ਤੁਸੀਂ ਪੰਜਾਂ ਪਿਆਰਿਆਂ ਨੇ ਬੰਦਾ ਸਿੰਘ ਦਾ ਖਿਆਲ ਰੱਖਣਾ ਹੈ। ਜਦ ਕਦੀ ਵੀ ਇਹ ਖਾਲਸਾ ਪੰਥ ਦੀ ਨੀਤੀ ਤੋਂ ਭਟਕੇ, ਇਸ ਨੂੰ ਸਹੀ ਰਾਹ ਦੇ ਮਾਰਗ ਦਰਸ਼ਨ ਕਰਾਉਣੇ। ਸਾਡੇ ਕੋਲ ਸਮਾਂ ਬਹੁਤ ਘੱਟ ਹੈ। ਅਸੀਂ ਪੱਚੀ ਸਿੰਘ ਹੋਰ ਤਿਆਰ ਕੀਤੇ ਨੇ ਜਿਹੜੇ ਤੁਹਾਡੇ ਨਾਲ ਜਾਣਗੇ। ਮੁਗਲਾਂ ਦੀ ਭੈੜੀਆਂ ਨਜ਼ਰਾਂ ਤੋਂ ਬਚ ਕੇ ਤੁਸੀਂ ਸਾਰਿਆਂ ਨੇ ਬੜੀ ਫੁਰਤੀ ਤੇ ਚੁਸਤੀ ਨਾਲ ਇੱਥੋਂ ਰਵਾਨਾ ਹੋਣਾ ਹੈ।